ਕਲਾੜੀ ਚੱਲ ਰਹੀ ਹੈ ਤੇ ਗੁੜ ਸ਼ੱਕਰ ਤਿਆਰ ਕੀਤਾ ਜਾ ਰਿਹਾ ਹੈ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਸੀਗਾ ਕਿ ਤੁਸੀਂ ਰਬਾਬ ਵਜਾਓ ਤੇ ਫਿਰ ਉਸ ਤੋਂ ਉਪਰੰਤ ਇੱਥੇ ਪਾਣੀ ਦਾ ਸੋਮਾ ਪ੍ਰਗਟ ਹੋਇਆ ਸੀਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ hazur Sahib ਦੇ ਲੋਕਲ ਗੁਰਦੁਆਰਾ ਸਾਹਿਬ ਨੇ ਜਿਹੜੇ, ਜਾਣੀ ਕਿ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਨੇ, ਸਾਰੇ ਇਤਿਹਾਸਿਕ ਸਥਾਨ ਨੇ। ਆਹ ਗੱਡੀ ਬੁੱਕ ਕੀਤੀ ਅਸੀਂ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਸੌ ਰੁਪਿਆ ਇੱਕ ਸਵਾਰੀ ਦਾ ਲਿਆ ਆਹ ਗੱਡੀ ਵਾਲੇ ਬਾਈ ਨੇ। ਸਤਿ ਸ੍ਰੀ ਅਕਾਲ। ਹੁਣ ਪਹੁੰਚੇ ਜੀ ਆਪਾਂ Gurdwara Nanaksar Sahib. ਇਸ ਸਥਾਨ ਦੇ ਹੁਣ ਆਪਾਂ ਦਰਸ਼ਨ ਕਰਾਂਗੇ। ਇਹ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨੌ ਦਿਨ ਤਪ ਕੀਤਾ ਸੀਗਾ ਤੇ ਉਸ ਤਪ ਸਥਾਨ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਅਤੇ ਇੱਕ ਇੱਥੇ ਪੁਰਾਤਨ ਬੇਰੀ ਹੈ, ਉਹਦੇ ਵੀ ਦਰਸ਼ਨ ਕਰਾਉਂਦੇ ਆ।
ਜਿਹੜੇ ਸਥਾਨ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤਪ ਸਥਾਨ। ਇਸ ਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨੌ ਦਿਨ ਤਪ ਕੀਤਾ ਸੀ। ਗੁਰੂ ਸਾਹਿਬ ਨੌ ਦਿਨ ਇਸ ਸਥਾਨ 'ਤੇ ਰਹੇ ਸੀਗੇ। ਕਰੋ ਜੀ ਦਰਸ਼ਨ। ਅਤੇ ਇਸ ਸਥਾਨ ਦੇ ਨਾਲ ਹੀ ਇੱਕ ਬੇਰੀ ਹੈ, ਉਹ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਹੈ। ਜਦੋਂ ਗੁਰੂ ਸਾਹਿਬ ਇਸ ਸਥਾਨ 'ਤੇ ਆਏ ਸੀ ਤਾਂ ਉਹ ਬੇਰੀ ਦੇ ਨੀਚੇ ਗੁਰੂ ਸਾਹਿਬ ਬੈਠੇ ਸੀਗੇ। ਉਹ ਬੇਰੀ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤਪ ਸਥਾਨ ਦੇ ਨਾਲ ਇਹ ਇੱਕ ਬੇਰੀ ਹੈ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਉਹ ਬੇਰੀ ਹੈ। ਉਹ ਸਮਿਆਂ ਵਿੱਚ ਇਹ ਬੇਰੀ ਹੁੰਦੀ ਸੀ ਅਤੇ ਗੁਰੂ ਸਾਹਿਬ ਇਸ ਬੇਰੀ ਦੇ ਨੀਚੇ ਆ ਕੇ ਬਿਰਾਜਮਾਨ ਹੋਏ ਸੀਗੇ। ਇਸ ਬੇਰੀ ਦੇ ਨੀਚੇ ਗੁਰੂ ਸਾਹਿਬ ਨੇ ਨੌ ਦਿਨ ਤਪ ਕੀਤਾ ਸੀਗਾ। ਹਲੇ ਵੀ ਇਹ ਬੇਰੀ ਬਿਲਕੁਲ ਹਰੀ ਪਈ ਹੈ। ਉੱਪਰ ਵਾਲੇ ਪਾਸੇ ਆਪਾਂ ਜਦੋਂ ਜਾਵਾਂਗੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ, ਉਦੋਂ ਦਿਖਾਵਾਂਗੇ। ਪੱਤੇ ਇਸ ਬੇਰੀ ਦੇ ਬਿਲਕੁਲ ਹਰੇ ਪਏ ਨੇ, ਕਾਫੀ ਵੱਡੀ ਇਹ ਬੇਰੀ ਹੈ।
ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਉੱਪਰਲੇ ਵਾਲੇ ਪਾਸੇ ਦਰਬਾਰ ਸਾਹਿਬ ਬਣੇ ਹੋਏ ਨੇ ਤੇ ਦਰਬਾਰ ਸਾਹਿਬ ਦੇ ਨੀਚੇ ਵਾਲੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤਪ ਸਥਾਨ ਬਣਿਆ ਹੋਇਆ, ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਸੀ।
ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਇਤਿਹਾਸਕ ਬੇਰੀ ਦੇ। ਇਸ ਬੇਰੀ ਦੇ ਨੀਚੇ ਹੀ ਬਿਰਾਜਮਾਨ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨੌ ਦਿਨ ਤਪ ਕੀਤਾ ਸੀਗਾ। ਬਿਲਕੁਲ ਹਰੀ ਪਈ ਹੈ ਇਹ ਬੇਰੀ, ਹਲੇ ਵੀ ਪੱਤੇ ਇਸ ਬੇਰੀ ਦੇ ਹਰੇ ਪਏ ਨੇ। ਕਾਫੀ ਸਾਲ ਪੁਰਾਣੀ ਹੋਣ ਦੇ ਬਾਵਜੂਦ ਵੀ ਇਹ ਬੇਰੀ ਦੀ ਜਿਹੜੀ ਹਾਲਤ ਆ ਉਹ ਬਿਲਕੁਲ ਸਹੀ ਪਈ ਹੈ। ਅਤੇ ਆਪਾਂ ਪਹਿਲਾਂ ਨੀਚੇ ਵਾਲੇ ਪਾਸੋਂ ਬੇਰੀ ਦੀ ਜੜ੍ਹ ਦੇਖੀ ਸੀ, ਹੁਣ ਆਪਾਂ ਦਰਬਾਰ ਸਾਹਿਬ ਵਾਲੇ ਪਾਸੇ ਆਏ ਹਾਂ। ਉੱਪਰ ਦਰਬਾਰ ਸਾਹਿਬ ਨੇ, ਉਹਦੇ ਨਾਲ ਇਹ ਸਾਰੀ ਬੇਰੀ ਉੱਪਰ ਵਾਲੇ ਪਾਸੇ ਨੂੰ ਕੱਢੀ ਗਈ ਹੈ।
ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਏ ਸੀਗੇ ਤਾਂ ਇੱਥੇ ਪਾਣੀ ਦੀ ਬਹੁਤ ਦਿੱਕਤ ਸੀ, ਪਾਣੀ ਨਹੀਂ ਹੁੰਦਾ ਸੀਗਾ ਇੱਥੇ, ਪੀਣ ਯੋਗ ਨਹੀਂ ਸੀਗਾ ਇੱਥੇ ਦਾ ਪਾਣੀ। ਤੇ ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ, ਤਾਂ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਸੀਗਾ ਕਿ ਤੁਸੀਂ ਰਬਾਬ ਵਜਾਓ, ਤੇ ਫਿਰ ਉਸ ਤੋਂ ਉਪਰੰਤ ਇੱਥੇ ਪਾਣੀ ਦਾ ਸੋਮਾ ਪ੍ਰਗਟ ਹੋਇਆ ਸੀਗਾ ਇਸ ਸਥਾਨ ਤੇ। ਤੇ ਜਿਹੜਾ ਸਰੋਵਰ ਦੇ ਵਿੱਚ ਹੁਣ ਜਲ ਹੈ, ਇਹ ਸਰੋਵਰ ਦੇ ਵਿੱਚ ਜਲ ਉਸੇ ਪਾਣੀ ਦੇ ਸੋਮੇ 'ਚੋਂ ਆਉਂਦਾ, ਬਾਹਰੋਂ ਨਹੀਂ ਭਰਿਆ ਜਾਂਦਾ ਸਰੋਵਰ ਦੇ ਵਿੱਚ ਜਲ। ਤੇ ਜਿਹੜਾ ਸੋਮਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕੀਤਾ ਸੀਗਾ ਪਾਣੀ ਦਾ, ਉਸੇ ਵਿੱਚੋਂ ਹੀ ਸਰੋਵਰ ਦੇ ਵਿੱਚ ਪਾਣੀ ਆਉਂਦਾ, ਸਰੋਵਰ ਦੇ ਵਿੱਚ ਜਲ ਆਉਂਦਾ ਤੇ ਉੱਥੋਂ ਹੀ ਇਹ ਸਾਰਾ ਸਰੋਵਰ ਆ ਜਿਹੜਾ ਭਰਿਆ ਜਾਂਦਾ। Gurdwara Nanaksar Sahib ਦੇ ਪਿਛਲੇ ਵਾਲੇ ਪਾਸੇ ਹੀ ਘਲਾੜੀ ਚੱਲਦੀ ਆ ਤੇ ਹੁਣ ਆਪਾਂ ਉਹ ਘਲਾੜੀ ਦੇਖ ਕੇ ਆਉਂਦੇ ਆ। ਇਹ ਜਿਹੜੀ ਸਾਰੀ ਜ਼ਮੀਨ ਹੈ ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਆ, ਆਲੇ ਦੁਆਲੇ ਸਾਹਮਣੇ ਘਲਾੜੀ ਚੱਲ ਰਹੀ ਆ ਤੇ ਘਲਾੜੀ ਦਿਖਾਉਂਦੇ ਆ। ਤਾਂ ਸੰਗਤਾਂ ਫਿਰ ਇੱਥੇ ਆ ਕੇ ਗੁੜ ਛਕਦੀਆਂ ਨੇ ਗਰਮ ਗਰਮ। ਘਲਾੜੀ ਚੱਲ ਰਹੀ ਹੈ ਤੇ ਗੁੜ ਸ਼ੱਕਰ ਤਿਆਰ ਕੀਤਾ ਜਾ ਰਿਹਾ। ਬਾਬਾ ਜੀ ਹੋਣੀ ਲੱਗੇ ਹੋਏ ਨੇ
ਪੱਤਾ ਪੁੱਤਾ ਬਾਬਾ ਜੀ ਕੋਲ ਲੈਣਾ ਆਪਣਾ, ਪੱਤਾ ਪੁੱਤਾ ਪੱਤਾ ਪੁੱਤਾ ਕੋ ਲੈਣਾ ਆਪਣਾ। ਆ ਪਰਲੇ ਬੰਨੇ ਵੇਖੋ, ਇਧਰ ਆ ਪੇੜ ਜਿਹਾ ਨਿਗਾਹ ਬੂਟਾ ਪਰ।
ਇੱਧਰ ਬਾਬਾ ਜੀ ਹੋਣੀਆਂ ਨੇ ਤਿਆਰ ਕਰਤਾ ਗੁੜ ਸ਼ੱਕਰ। ਬਾਬਾ ਜੀ ਇਹ ਲੰਗਰ ਸਾਹਿਬ 'ਚ ਜਾਂਦਾ ਸਾਰਾ ਫਿਰ ਇੱਥੋਂ ਤਿਆਰ ਹੋ ਕੇ ਜੀ? ਠੀਕ ਹੈ ਜੀ, ਠੀਕ ਹੈ। ਤੇ ਇੱਥੋਂ ਸਾਰਾ ਇਹ ਗੁੜ ਤੇ ਸ਼ੱਕਰ ਤਿਆਰ ਹੋ ਕੇ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਜਾਂਦਾ ਹੈ।
ਬਾਬਾ ਜੀ, ਪਰਲੇ ਬੰਨੇ ਥੱਲੇ ਵੇਖੋ ਨਿਗਾਹ ਬੂਟਾ ਹੈਗਾ, ਆਂਦੀ ਜੋ ਮੈਂ ਰਾਹ ਨਹੀਂ ਆਵਦਾ ਆਹ ਗਾੜੀ ਥੱਲੇ ਨਿਗਾਹ ਬੂਟਾ ਹੈਗਾ ਵੇਖੋ।
ਹਾਂਜੀ ਹਾਂਜੀ
ਐ ਜੀ ਲੰਘ ਜੋ ਨਹੀਂ ਅੱਜ ਲੰਘਿਆ ਜਾਂਦਾ।
ਬਾਕੀ ਸਾਰੀਆਂ ਸੰਗਤਾਂ ਆ ਗਈਆਂ ਨੇ। ਆ ਇੱਧਰਲੇ ਵਾਲੇ ਪਾਸੇ ਕਲਾੜੀ ਹੈ ਤੇ ਆਹ ਟਰੱਕ ਦੇ ਵਿੱਚ ਗੰਨੇ ਪਏ ਨੇ ਤੇ ਇੱਥੋਂ ਫਿਰ ਗੰਨੇ ਇਸ ਕਲਾੜੀ ਦੇ ਵਿੱਚ ਲਾ ਕੇ ਇੱਥੇ ਰਸ ਕੱਢਿਆ ਜਾਂਦਾ।
ਇੱਕ ਹੋਰ ਦੇ।
ਆਹ ਪੱਤਿਆਂ 'ਤੇ ਹੁਣ ਰੱਖ ਕੇ ਅਸੀਂ ਗੁੜ ਛਕਾਂਗੇ ਗਰਮ ਗਰਮ, ਕਿਉਂ ਗਰਮ ਆ ਫਿਰ ਪੱਤਿਆਂ 'ਤੇ ਰੱਖਾਂਗੇ। ਆਹ ਪੱਤਿਆਂ 'ਤੇ ਆਪਾਂ ਗੁੜ ਰੱਖਿਆ ਗਰਮ ਗਰਮ, ਇਹ ਛਕਦੇ ਹਾਂ, ਗਰਮ ਆ ਪੂਰਾ, ਬਿਲਕੁਲ ਤਾਜ਼ਾ ਤਾਜ਼ਾ। ਹਾਂਜੀ ਹਾਂਜੀ। ਤੇ ਅੰਕਲ ਜੀ ਹੁਣੀ ਵੀ ਛਕ ਰਹੇ ਨੇ ਗਰਮ ਗਰਮ ਗੁੜ।
ਬਹੁਤ ਸਵਾਦ ਆ ਜੀ, ਬਹੁਤ ਸਵਾਦ ਆ।
ਹਾਂਜੀ ਹਾਂ,
ਬਾਬੇ ਦਾ ਗੁੜ ਬਹੁਤ ਸਵਾਦ ਆ
ਆਰਗੈਨਿਕ ਹੈ।
ਅੱਛਾ ਜੀ, ਹਾਂ ਜੀ,
ਬਹੁਤ ਵਧੀਆ। ਇਸ ਇਸ ਤੋਂ ਵੱਧ ਹੋਰ ਨਹੀਂ ਮਿਲਣਾ ਆਪਾਂ ਨੂੰ।
ਹਾਂਜੀ, ਸਹੀ ਹੈ ਜੀ, ਸਹੀ, ਬਿਲਕੁਲ ਆਰਗੈਨਿਕ ਗੁੜ ਆ ਇਹ। Gurdwara Nanaksar Sahib ਦੇ ਨਾਲ ਏ ਇਹ ਸਥਾਨ ਬਣਿਆ ਹੋਇਆ Gurdwara nanakpuri Sahib. ਹੁਣ ਆਪਾਂ ਇਸ ਦੇ ਦਰਸ਼ਨ ਕਰਦੇ ਹਾਂ। ਇਹ ਸਥਾਨ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ, ਇਤਿਹਾਸਿਕ ਇਹ ਸਥਾਨ ਆ।
ਇਹ ਸਥਾਨ Gurdwara Nanaksar Sahib ਤੋਂ ਥੋੜ੍ਹੀ ਦੂਰੀ 'ਤੇ ਹੈ, ਜਿੱਥੇ ਗੁਰੂ ਸਾਹਿਬ ਨੇ ਨੌ ਦਿਨ ਤਪ ਕੀਤਾ ਸੀ ਉਸ ਸਥਾਨ ਤੋਂ। ਅਤੇ ਉਹ ਸਮੇਂ ਵਿੱਚ ਜਦੋਂ ਗੁਰੂ ਸਾਹਿਬ ਇੱਥੇ ਆਏ ਤਾਂ ਇੱਥੇ ਗੋਰਖਨਾਥ ਦੇ ਦੋ ਚੇਲੇ ਰਹਿੰਦੇ ਸੀ, ਉਹਨਾਂ ਦਾ ਨਾਮ ਸੀ ਦੰਗਲ ਅਤੇ ਮੰਗਲ। ਉਹ ਗੋਰਖਨਾਥ ਦਾ ਪ੍ਰਚਾਰ ਕਰਦੇ ਸੀਗੇ, ਇਸ ਸਥਾਨ 'ਤੇ ਉਹ ਰਹਿੰਦੇ ਹੁੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਇੱਥੇ ਆਏ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਨੇ, ਤਾਂ ਉਹਨਾਂ ਨੇ ਗੁਰੂ ਸਾਹਿਬ ਨਾਲ ਵਿਚਾਰ ਕੀਤਾ ਅਤੇ ਗੁਰੂ ਸਾਹਿਬ ਤੋਂ ਉਹ ਬਹੁਤ ਪ੍ਰਭਾਵਿਤ ਹੋ ਗਏ ਸੀ ਅਤੇ ਫਿਰ ਉਹ ਗੁਰੂ ਸਾਹਿਬ ਦੇ ਸਿੱਖ ਬਣ ਗਏ ਸੀ, ਗੁਰੂ ਸਾਹਿਬ ਦੇ ਵਿਚਾਰਾਂ 'ਤੇ ਚੱਲਣ ਲੱਗ ਗਏ ਸੀਗੇ। ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਜਦੋਂ ਗੁਰੂ ਸਾਹਿਬ ਇੱਥੋਂ ਜਾ ਰਹੇ ਸੀ ਕਿ ਸਾਨੂੰ ਕੋਈ ਆਪਣੀ ਨਿਸ਼ਾਨੀ ਦੇ ਕੇ ਜਾਓ, ਕੋਈ ਨਿਸ਼ਾਨੀ ਭੇਟ ਕਰਕੇ ਜਾਓ। ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਖੜਾਵਾਂ ਦਾ ਜੋੜਾ ਭੇਟ ਕੀਤਾ ਸੀਗਾ। ਅੱਜ ਵੀ ਉਹ ਇਸ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਇਹ ਉਹੀ ਖੜਾਵਾਂ ਦਾ ਜੋੜਾ ਹੈ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਭੇਟ ਕੀਤਾ ਸੀ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਖੜਾਵ ਨੇ ਜੀ, ਕਰੋ ਦਰਸ਼ਨ। ਇਹ Gurdwara nanakpuri Sahib ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ।
ਇਹ ਜਿਹੜਾ ਸਥਾਨ ਬਣਿਆ ਹੋਇਆ ਹੈ ਕਾਫੀ ਪੁਰਾਤਨ ਲੱਗਦਾ ਦੇਖਣ ਤੋਂ। ਜਿਹੜੀ ਇਮਾਰਤ ਸਾਰੀ ਬਣੀ ਹੋਈ ਹੈ ਦਰਬਾਰ ਸਾਹਿਬ ਦੀ, ਕਾਫੀ ਪੁਰਾਤਨ ਲੱਗਦੀ ਹੈ ਇਹ। ਜਿਹੜੀ ਇਹਦੀ ਬਣਤਰ ਹੈ, ਬਣਤਰ ਤੋਂ ਦੇਖ ਕੇ ਪਤਾ ਲੱਗਦਾ।
ਦਰਬਾਰ ਸਾਹਿਬ ਦੇ ਨੀਚੇ ਵਾਲੇ ਪਾਸੇ ਤਪ ਸਥਾਨ ਬਣਿਆ ਹੋਇਆ। ਇਸ ਤਪ ਸਥਾਨ ਦੇ ਆਪਾਂ ਹੁਣ ਦਰਸ਼ਨ ਕਰਾਂਗੇ। ਉੱਥੇ ਇੱਕ ਥੜਾ ਸਾਹਿਬ ਬਣਿਆ ਹੋਇਆ, ਉਹ ਥੜਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਅਤੇ ਇਸ ਸਥਾਨ 'ਤੇ ਕੰਧਾਂ ਦੇ ਉੱਪਰ ਸੰਗਤਾਂ ਵੱਲੋਂ ਮਤਲਬ ਪੈੱਨ ਨਾਲ ਕਾਫੀ ਕੁਛ ਲਿਖਿਆ ਹੋਇਆ। ਕਿਹਾ ਜਾਂਦਾ ਕਿ ਜਿਹੜੀਆਂ ਆਪਣੀਆਂ ਮੰਗਾਂ ਹੁੰਦੀਆਂ ਨੇ, ਮਨੋਕਾਮਨਾ ਹੁੰਦੀਆਂ ਨੇ, ਉਹ ਜੇ ਆਪਾਂ ਇਸ ਸਥਾਨ 'ਤੇ ਲਿਖ ਜਾਈਏ ਉਹ ਪੂਰੀਆਂ ਹੋ ਜਾਂਦੀਆਂ ਨੇ। ਅਤੇ ਇੱਥੋਂ ਸਾਨੂੰ ਪੁੱਛਣ 'ਤੇ ਪਤਾ ਲੱਗਿਆ, ਮੈਂ ਪੁੱਛਿਆ ਸੀਗਾ ਇੱਥੇ ਹੋਰ ਜਿਹੜੀ ਸੰਗਤ ਸੀ ਨਾਲ, ਅਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਜੋ ਵੀ ਆਪਾਂ ਇੱਥੇ ਲਿਖ ਕੇ ਜਾਵਾਂਗੇ ਇਹ ਕੰਧਾਂ 'ਤੇ, ਉਹ ਮਨੋਕਾਮਨਾ ਜਿਹੜੀ ਪੂਰੀ ਹੋ ਜਾਊਗੀ। ਬਹੁਤ ਕੁਛ ਲਿਖਿਆ ਹੋਇਆ ਇੱਥੇ ਸੰਗਤਾਂ ਨੇ, ਜਿਵੇਂ ਆਉਂਦੀਆਂ ਰਹਿੰਦੀਆਂ ਨੇ ਸੰਗਤਾਂ ਨਾ, ਕੰਧਾਂ ਸਾਰੀਆਂ ਭਰੀਆਂ ਪਈਆਂ ਨੇ। ਬਾਕੀ ਆਹ ਉਹ ਤਪ ਸਥਾਨ ਹੈ, ਇੱਥੇ ਥੜਾ ਸਾਹਿਬ ਬਣੇ ਹੋਏ ਨੇ, ਕਰੋ ਜੀ ਦਰਸ਼ਨ।
ਇਹ ਦਰਬਾਰ ਸਾਹਿਬ ਦੇ ਨੀਚੇ ਵਾਲੇ ਪਾਸੇ ਨੇ, ਉੱਪਰ ਇਹਦੇ ਦਰਬਾਰ ਸਾਹਿਬ ਬਣੇ ਹੋਏ ਨੇ ਅਤੇ ਨੀਚੇ ਵਾਲੇ ਪਾਸੇ ਇਹ ਤਪ ਸਥਾਨ ਬਣਿਆ ਹੋਇਆ। ਇਸ ਤਰ੍ਹਾਂ ਸੰਗਤਾਂ ਵੱਲੋਂ ਕੰਧਾਂ ਦੇ ਉੱਪਰ ਆਪਣੀਆਂ ਮਨੋਕਾਮਨਾ ਲਿਖੀਆਂ ਜਾਂਦੀਆਂ ਨੇ ਅਤੇ ਪੈਨਾਂ ਅਤੇ ਮਾਰਕਰਾਂ ਦੇ ਨਾਲ। Gurdwara nanakpuri Sahib ਦੇ ਨਾਲੇ ਗੁਰਦੁਆਰਾ ਚੰਦਨ ਸਾਹਿਬ ਹੈ। ਆਪਾਂ ਹੁਣ ਗੁਰਦੁਆਰਾ ਚੰਦਨ ਸਾਹਿਬ ਦੇ ਦਰਸ਼ਨ ਕਰਦੇ ਹਾਂ। ਦਰਬਾਰ ਸਾਹਿਬ ਦੇ ਅੰਦਰ ਆਪਾਂ ਮੱਥਾ ਟੇਕਦੇ ਹਾਂ। ਇਹ ਬਿਲਕੁਲ ਨੇੜੇ ਨੇੜੇ ਹੀ ਨੇ Gurdwara Nanaksar Sahib, Gurdwara nanakpuri Sahib ਅਤੇ ਗੁਰਦੁਆਰਾ ਚੰਦਨ ਸਾਹਿਬ। ਇਹ ਗੁਰਦੁਆਰਾ ਸਾਹਿਬ, ਤਿੰਨੋਂ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਨੇੜੇ ਨੇ। ਹੁਣ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ ਆਪਾਂ, ਮੱਥਾ ਟੇਕਦੇ ਹਾਂ।
ਗੁਰਦੁਆਰਾ ਚੰਦਨ ਸਾਹਿਬ।
ਗੁਰਦੁਆਰਾ ਸਾਹਿਬ ਦੇ ਨਾਲ ਹੀ, ਦਰਬਾਰ ਸਾਹਿਬ ਦੇ ਨਾਲ ਹੀ ਚੰਦਨ ਦਾ ਬੂਟਾ ਲਾਇਆ ਹੋਇਆ, ਸਾਹਮਣੇ ਲਿਖਿਆ ਵੀ ਗਿਆ, ਚੰਦਨ ਦੇ ਬੂਟੇ ਨੂੰ ਤੋੜਨਾ ਮਨ੍ਹਾ ਹੈ। ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਬੂਟਾ ਫਰੇਮ ਦੇ ਵਿੱਚ, ਇਹ ਚੰਦਨ ਦਾ ਬੂਟਾ ਹੈ। ਗੁਰਦੁਆਰਾ ਚੰਦਨ ਸਾਹਿਬ ਵਿਖੇ ਸਾਰੀਆਂ ਸੰਗਤਾਂ ਆਉਂਦੀਆਂ ਨੇ ਜਿਹੜੀਆਂ, ਉਹ ਇਹ ਪੀਂਘ ਨੂੰ ਝੂਟ ਕੇ ਜਾਂਦੀਆਂ ਨੇ। ਪਹਿਲਾਂ ਵੀ ਇੱਥੇ ਬਹੁਤ ਸਾਰੀਆਂ ਸੰਗਤਾਂ ਸੀਗੀਆਂ, ਪੀਂਘ ਝੂਟ ਰਹੀਆਂ ਸੀ। ਬਾਕੀ ਜਿਵੇਂ ਆ ਬਾਈ ਹੋਣੀ ਝੂਟ ਰਹੇ ਨੇ। ਮੈਂ ਹੋਰ ਵੀ ਕਾਫੀ ਵੀਡੀਓਜ਼ ਦੇਖੀਆਂ ਨੇ ਇਸ ਗੁਰਦੁਆਰਾ ਸਾਹਿਬ ਦੀਆਂ, ਇਸ ਸਥਾਨ ਦੀਆਂ। ਸੰਗਤਾਂ ਇੱਥੇ ਪੀਂਘ ਝੂਟ ਕੇ ਜਾਂਦੀਆਂ ਨੇ, ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ। ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੇ ਬਲੌਗ ਵਿੱਚ ਆਪਾਂ ਤਿੰਨ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਨੇ, Gurdwara nanakpuri Sahib, Gurdwara Nanaksar Sahib ਅਤੇ ਗੁਰਦੁਆਰਾ ਚੰਦਨ ਸਾਹਿਬ ਦੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।